ਬਦਲਦਾ ਮਨੁੱਖ ਦੀ ਦੁਨੀਆ। ਉਹਨਾਂ ਦਿਨਾਂ 'ਚ ਮਨੁੱਖ ਜ਼ਮੀਨ ਤੇ ਚੱਲਦਾ ਸੀ ਪੈਦਲ, ਸਹਿਜੇ ਸਹਿਜੇ ਇਹਨੇ ਪਸ਼ੂਆਂ ਨੂੰ ਵਰਤਿਆ ਅਸਵਾਰੀ ਵਾਸਤੇ, ਘੋੜਿਆਂ ਨੂੰ, ਊਠਾਂ, ਬੈਲਾਂ। ਸ਼ਿਵਜੀ ਬੈਲ ਬੈਲ ਤੇ ਅਸਵਾਰੀ ਕਰਦੇ ਸੀ, ਹੈਰਾਨਗੀ। ਕ੍ਰਿਸ਼ਨ ਰਥ ਦੇ 'ਚ ਬੈਠਦੇ ਸਨ ਜਿਹਨੂੰ ਪੰਜ ਘੋੜੇ ਲੱਗਦੇ ਸਨ, ਕੋਈ ਰੇਲਾਂ ਮੋਟਰਾਂ ਗੱਡੀਆਂ ਨਹੀਂ ਸੀ। ਫਿਰ ਮਨੁੱਖ ਨੇ ਪਸ਼ੂਆਂ ਨੂੰ ਵਾਹਨ ਅਸਵਾਰੀ ਵਾਸਤੇ ਵਰਤਿਆ। ਫਿਰ ਸਹਿਜੇ ਸਹਿਜੇ ਵਿਕਾਸ ਹੋਇਆ, ਸਾਈਕਲ ਆਈ, ਮੋਟਰ ਕਾਰ ਆਈ, ਰੇਲ ਗੱਡੀਆਂ ਆਈਆਂ, ਫਿਰ ਆਵਾਜ਼ ਤੋਂ ਵੀ ਤਿੱਖੇ ਹਵਾਈ ਜਹਾਜ਼ ਆਏ। ਇਹ ਪੈਰਾਂ ਨੂੰ ਜ਼ਿਆਦਾ ਸ਼ਕਤੀ ਮਿਲ ਗਈ, ਗਤੀ ਮਿਲ ਗਈ। ਇਸੇ ਤਰੀਕੇ ਨਾਲ ਮਨੁੱਖ ਪਹਾੜਾਂ ਦੀਆਂ ਗਾਰਾਂ 'ਚ ਰਹਿੰਦਾ ਸੀ ਜਾਂ ਦਰਖਤਾਂ ਦੇ ਥੱਲੇ ਜ਼ਿੰਦਗੀ ਬਸਰ ਕਰਦਾ ਸੀ। ਸਹਿਜੇ ਸਹਿਜੇ ਸਰਦੀ, ਗਰਮੀ, ਬਰਸਾਤ ਤੋਂ ਬਚਣ ਲਈ ਇਸਨੇ ਝੁੱਗੀ ਬਣਾਈ, ਕਾਨਿਆਂ ਦੀ, ਪੱਤਿਆਂ ਦੀ। ਫਿਰ ਸਹਿਜੇ ਸਹਿਜੇ ਮਿੱਟੀ ਦੀ। ਫਿਰ ਮਿੱਟੀ ਨੂੰ ਪਕਾਉਣ ਲੱਗ ਪਿਆ, ਅੱਗ ਇਜਾਦ ਹੋ ਗਈ। ਫਿਰ ਪੁਖਤਾ ਮਕਾਨ ਬਣਾਉਣ ਲੱਗ ਪਿਆ। ਅੱਜ ਸੈਂਕੜੇ ਮੰਜ਼ਲਾਂ ਫਲਕ ਬੋਸ ਇਮਾਰਤਾਂ ਦਾ ਮਨੁੱਖ ਮਾਲਕ ਹੈ, ਪਰ ਰਹਿੰਦਾ ਤੇ ਪਹਿਲੇ ਪਹਾੜਾਂ ਦੀਆਂ ਗਾਰਾਂ 'ਚ। ਲੜਾਈ ਝਗੜਾ ਹੋ ਜਾਏ, ਮਨੁੱਖ ਕੋਲ ਹਥਿਆਰ ਕੀ ਹੁੰਦਾ ਸੀ? ਨਾਖੁਨ ਜਾਂ ਦੰਦ। ਵੱਧ ਤੋਂ ਵੱਧ ਆਪਸ ਦੇ ਵਿੱਚ ਕਿਧਰੇ ਲੜਾਈ ਭਿਆਨਕ ਹੋ ਜਾਏ ਤੇ ਨਾਖੁਨਾਂ ਨਾਲ ਅਗਲੇ ਨੂੰ ਚੀਰ ਦੇਣਾ ਜਾਂ ਦੰਦੀਆਂ ਨਾਲ ਕੱਟ ਖਾਣਾ। ਫਿਰ ਸਹਿਜੇ ਸਹਿਜੇ ਹੱਥ ਦੇ ਵਿੱਚ ਲਾਠੀ ਆਈ, ਫਿਰ ਲਾਠੀ ਨਾਲ ਲੋਹੇ ਦੀ ਨੋਕ ਜੋੜੀ, ਬਰਛਾ ਬਣ ਗਈ। ਬਰਛੇ ਦੀ ਮਾਰ ਦੂਰ ਤੱਕ ਨਹੀਂ ਸੀ, ਫਿਰ ਤੀਰ ਕਮਾਨ ਆ ਗਈ, ਦੂਰ ਤੱਕ ਵਾਰ ਕਰ। ਬੰਦੂਕ ਆਈ, ਤੋਪ ਆਈ, ਫਿਰ ਟੈਂਕ ਆਏ। ਅੱਜ ਤੇ ਮਨੁੱਖ ਹਾਈਡਰੋਜਨ ਬੰਬ ਤੋਂ ਵੀ ਅੱਗੇ ਚਲਾ ਗਿਆ। ਚੱਲਿਆ ਨਾਖੁਨਾਂ ਤੋਂ, ਦੰਦਾਂ ਤੋਂ, ਇਸ਼ਾਰਿਆਂ ਨਾਲ ਗੱਲ ਕਰਦਾ ਸੀ। ਔਰ ਮਨੁੱਖ ਦੀ ਮੂਲ ਭਾਸ਼ਾ ਸੀ ਹਾਸਾ ਤੇ ਰੋਣਾ, ਜਨਮ ਤੋਂ ਲੈ ਕੇ ਆਇਆ ਸੀ, ਸਾਰੀ ਦੁਨੀਆ ਦਾ ਸਾਂਝਾ। ਅਗਰ ਕੋਈ ਹੱਸ ਰਿਹਾ ਹੋਵੇ ਤਾਂ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਹਿੰਦੀ ਦੇ ਚ ਹੱਸ ਰਿਹਾ, ਸੰਸਕ੍ਰਿਤ ਦੇ ਚ ਹੱਸ ਰਿਹਾ, ਜਾਂ ਪੰਜਾਬੀ ਦੇ ਚ ਹੱਸਦਾ ਪਿਆ, ਇੰਗਲਿਸ਼ ਦੇ ਚ ਹੱਸਦਾ ਪਿਆ, ਜਾਂ ਗੁਜਰਾਤੀ ਮਰਾਠੀ ਦੇ ਚ ਹੱਸਦਾ ਪਿਆ, ਹੱਸ ਰਿਹਾ। ਜਦ ਕੋਈ ਰੋ ਰਿਹਾ ਹੋਵੇ ਤੇ ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਚਾਈਨੀਜ਼ ਦੇ ਚ ਰੋ ਰਿਹਾ, ਕਿ ਬੰਗਲਾ ਦੇ ਚ ਰੋ ਰਿਹਾ, ਜਾਂ ਪੰਜਾਬੀ ਦੇ ਚ ਰੋ ਰਿਹਾ, ਹਿੰਦੀ ਜਾਂ ਸਿੰਧੀ ਦੇ ਚ ਰੋ ਰਿਹਾ, ਇਸ ਤਰ੍ਹਾਂ ਨਹੀਂ ਕਹੇ। ਰੋ ਰੋਣਾ ਸਾਰੀ ਦੁਨੀਆ ਦਾ ਸਾਂਝਾ ਹੈ, ਹਾਸਾ ਸਾਰੀ ਦੁਨੀਆ ਦਾ ਸਾਂਝਾ ਹੈ। ਜਮਾਂਦਰੂ ਬੱਚਾ ਹਾਸਾ ਤੇ ਰੋਣਾ ਹੀ ਲੈ ਕੇ ਆਇਆ। ਫਿਰ ਸਹਿਜੇ ਸਹਿਜੇ ਅੰਦਰੂਨੀ ਜਜ਼ਬਾਤਾਂ ਨੂੰ ਪ੍ਰਗਟ ਕਰਨ ਲਈ ਅੱਖਰਾਂ ਦਾ ਜਨਮ ਹੋਇਆ, ਫਿਰ ਇਸ ਨੂੰ ਬੋਲਣਾ ਆਇਆ। ਅੱਜ ਹਜ਼ਾਰਾਂ ਭਾਸ਼ਾਵਾਂ ਦਾ ਜਨਮਦਾਤਾ ਹੈ ਮਨੁੱਖ। ਸਮਝਿਆ ਹੋਇਆ, ਸੁਣਿਆ ਹੋਇਆ ਕਾਫੀ ਲੰਬੇ ਸਮੇਂ ਤੱਕ ਰਵੇ ਤੇ ਮੈਂ ਭੁੱਲ ਨਾ ਜਾਵਾਂ। ਲੇਖਣੀ ਦਾ ਜਨਮ ਹੋਇਆ, ਲਿਪੀਆਂ ਦਾ ਜਨਮ ਹੋਇਆ, ਅਲਫਾਬੇਟ ਦਾ ਜਨਮ ਹੋਇਆ। ਕਾਗਜ਼ ਨਹੀਂ ਸੀ, ਮਨੁੱਖ ਨੇ ਪੱਥਰਾਂ ਤੇ ਲਿਖਿਆ, ਭੋਜ ਪੱਤਰਾਂ ਤੇ ਲਿਖਿਆ। ਭਾਰਤ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਹਿਮਾਲਿਆ ਪਰਬਤ ਦੇ ਵਿੱਚ ਇੱਕ ਐਸੇ ਬੂਟੇ ਹੁੰਦੇ ਨੇ ਜਿਨ੍ਹਾਂ ਦੇ ਪੱਤੇ ਇੱਕ ਇੱਕ ਫੁੱਟ, ਡੇਢ ਡੇਢ ਫੁੱਟ ਲੰਬੇ ਹੁੰਦੇ। ਉਹਨੂੰ ਭੋਜ ਬ੍ਰਿਕਸ਼ ਕਹਿੰਦੇ ਨੇ, ਉਹਨਾਂ ਪੱਤਰਾਂ ਨੂੰ ਭੋਜ ਪੱਤਰ ਕਹਿੰਦੇ ਨੇ। ਅਜੇ ਵੀ ਹੈਗੇ ਨੇ। ਮਨੁੱਖ ਨੇ ਭੋਜ ਪੱਤਰਾਂ ਤੋਂ ਕਾਗਜ਼ਾਂ ਦਾ ਕੰਮ ਲਿਆ, ਉਸ ਤੇ ਲਿਖਣਾ ਸ਼ੁਰੂ ਕੀਤਾ। ਪੁਰਾਣੇ ਬੇਸ਼ਤਰ ਧਰਮ ਗ੍ਰੰਥ ਭੋਜ ਪੱਤਰਾਂ ਦੇ ਉੱਤੇ ਲਿਖਿਆ ਹੈ ਔਰ ਹੈਰਾਨਗੀ ਦੀ ਗੱਲ, ਕਾਗਜ਼ ਨਾਲੋਂ ਭੋਜ ਪੱਤਰ ਦੀ ਉਮਰ ਜ਼ਿਆਦਾ ਹੈ। ਦੋ ਦੋ ਹਜ਼ਾਰ ਸਾਲ ਦੇ ਭੋਜ ਪੱਤਰ ਪਏ।